ਆਵਾਜ਼ ਸੱਚ ਦੀ ਸਾਂਝਾ ਮੋਰਚਾ ਅਧੀਨ ਆਉਂਦੀਆਂ ਯੂਨੀਅਨਾਂ ਵੱਲੋਂ ਰਣਜੀਤ ਐਵਨਿਊ ਨਗਰ ਨਿਗਮ ਦਫ਼ਤਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ ਵੱਲੋਂ ਇਸ ਸੰਘਰਸ਼ ਦੀ ਅਗਵਾਈ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ 26 ਤਰੀਕ ਤੱਕ ਵੀ ਬਹੁਤ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ। ਇਸ ਸੰਬੰਧੀ ਪ੍ਰਸ਼ਾਸਨ ਵੱਲੋਂ ਬਹੁਤ ਵਾਰ ਮੀਟਿੰਗਾਂ ਕੀਤੀਆਂ ਗਈਆਂ, ਪਰ ਇਸ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਇਸ ਮੌਕੇ ਰੋਸ ਪ੍ਰਦਰਸ਼ਨ ਵਿੱਚ ਸੀਟੂ ਯੂਨੀਅਨ ਵੱਲੋਂ ਦਲਬੀਰ ਸਿੰਘ, ਭਗਵੰਤ ਸਿੰਘ, ਤਾਲਮੇਲ ਦਲ, ਇੰਟਕ ਯੂਨੀਅਨ ਵੱਲੋਂ ਰਵਿੰਦਰਪਾਲ, ਅਭਿਸ਼ੇਕ ਸ਼ਰਮਾ, ਅਜੇ ਕੁਮਾਰ ਹਾਜ਼ਰ ਸਨ।
ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ ਕੱਲ੍ਹ ਜਿਹੜਾ ਆ ਪ੍ਰਦਰਸ਼ਨ ਕੀਤਾ ਗਿਆ ਸੀ, ਉਸੇ ਰੋਸ ਪ੍ਰਦਰਸ਼ਨ ਨੂੰ ਆਪਾਂ ਅੱਜ ਕੰਟੀਨਿਊ ਕੀਤਾ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਸਾਨੂੰ ਪਾਰਟੀਕੂਲਰ ਜਵਾਬ ਕੋਈ ਵੀ ਨਹੀਂ ਮਿਲਿਆ ਕਿ ਜਵਾਬ ਇਹ ਦਿੱਤਾ ਗਿਆ ਵੀ ਪੈਸੇ ਜਦੋਂ ਫੰਡ ਕੋਈ ਪੈਸੇ ਆਣਗੇ ਤੇ ਆਪਾਂ ਤੁਹਾਡਾ ਪੀਐਫ ਜਿਹੜਾ ਕਲੀਅਰ ਕਰ ਦਾਂਗੇ। ਦੇਖੋ, ਇਹ ਪੀਐਫ ਇੱਕ ਮਹੀਨੇ ਦਾ ਜਾਂ 2 ਮਹੀਨੇ ਦਾ, 4 ਮਹੀਨੇ ਦਾ ਤਾਂ ਪੈਂਡਿੰਗ ਹੈ ਨਹੀਂ ਆ। ਸਾਲਾਂ ਬੱਧੀ ਦਾ ਪੀਐਫ ਇਕੱਠਾ ਇਹਨਾਂ ਦਾ 40 ਕਰੋੜ ਰੁਪਇਆ ਕਰ ਲਿਆ ਇਹਨਾਂ ਨੇ। ਚਾਹੁੰਦੇ ਤੇ ਜਿਹੜੀ 5-6 ਸਾਲਾਂ ਤੋਂ ਅਸੀਂ ਯੂਨੀਅਨ ਨਾਲ ਲੜਾਈ ਲੜਦੀਆਂ ਆ ਰਹੀਆਂ ਆ, ਹਰ ਵਾਰੀ ਪੀਐਫ ਦੀ ਮੰਗ ਰੱਖੀ ਜਾਂਦੀ ਆ। ਇਹ ਚਾਹੁੰਦੇ ਤੇ ਮੈਨੂੰ ਲੱਗਦਾ ਸੀ ਕਿ ਹੁਣ ਤੱਕ ਪੀਐਫ ਦੀ ਪੈਂਡੈਂਸੀ ਕਲੀਅਰ ਹੋ ਜਾਣੀ ਚਾਹੀਦੀ ਸੀ। ਜਿਹੜਾ ਕਰੰਟ ਆ ਉਹੀ ਜਿਹੜਾ ਬੈਲੈਂਸ ਰਹਿਣਾ ਚਾਹੀਦਾ ਸੀ, ਪਰ ਇਹਨਾਂ ਦੀ ਨੈਗਲੀਜੈਂਸੀ ਕਰਕੇ ਕੁਝ ਲੋਟੂ ਟੋਲਾ ਜਿਹੜਾ ਬੈਠਾ ਆ, ਜਿਹੜਾ ਭ੍ਰਿਸ਼ਟ ਅਫਸਰ ਬੈਠੇ ਆ ਸਾਡੇ ਸਿਰ ਤੇ ਜਾਂ ਭ੍ਰਿਸ਼ਟ ਮੁਲਾਜ਼ਮ ਗੈਂਗ ਬਣਾ ਕੇ ਬੈਠੇ ਆ, ਉਹਨਾਂ ਵੱਲੋਂ ਇਹ ਚੀਜ਼ ਕਦੀ ਵੀ ਜਿਹੜੀ ਪੂਰੀ ਨਹੀਂ ਕੀਤੀ ਗਈ ਤੇ ਨਾ ਇਹਨਾਂ ਨੇ ਕਰਨੀ ਆ।
ਮੇਨ ਸਾਡਾ ਤਨਖਾਹਾਂ ਦਾ ਹੈਗਾ। ਤਨਖਾਹਾਂ ਯਾਨੀ ਕਿ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਸਾਨੂੰ ਰੌਲਾ ਪਾਉਂਦਿਆਂ ਨੂੰ। ਹਰ ਵਾਰੀ ਸਾਡਾ ਮੰਨ ਜਾਂਦੇ, ਜੀਐਸਟੀ ਨਹੀਂ ਆਈ, ਆਹ ਨਹੀਂ ਆਇਆ, ਉਹ ਨਹੀਂ, ਬਾਕੀ ਕੰਮ ਸਾਰੇ ਚੱਲ ਠੇਕੇਦਾਰਾਂ ਦੀ ਪੇਮੈਂਟਾਂ ਹੁੰਦੀਆਂ। ਆਊਟਸੋਰਸ ਬੰਦੇ ਰੱਖੇ ਇਹਨਾਂ ਨੇ, 10-10 ਹਜ਼ਾਰ ਤਨਖਾਹ ਕੱਟ ਕਟਾ ਕੇ 6-7 ਹਜ਼ਾਰ ਮਿਲਦਾ, ਉਹ ਵੀ ਟਾਈਮ ਸਿਰ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਗੁਜ਼ਾਰੇ ਕਿੱਦਾਂ ਚੱਲਣਗੇ? ਬਾਕੀ ਪ੍ਰਧਾਨ ਜੀ ਦੱਸ ਗਏ ਆ, ਪੀਐਫ ਸਾਡਾ ਕਿੰਨੇ ਚਿਰ ਦਾ ਘੁਟਾਲਾ ਅਖਬਾਰਾਂ 'ਚ ਆਇਆ, ਮੀਡੀਆ 'ਚ ਆਇਆ, ਸਾਰੇ ਆਇਆ। 40-45 ਕਰੋੜ ਰੁਪਈਏ ਦਾ ਸਾਡਾ ਘਪਲਾ ਹੋਇਆ।
ਆਵਾਜ਼ ਸੱਚ ਦੀ ਸਾਂਝਾ ਸੰਘਰਸ਼ ਮੋਰਚੇ ਦੇ ਬੈਨਰ ਥੱਲੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜਥੇਬੰਦੀਆਂ ਦੇ ਨੁਮਾਇੰਦੇ ਨੇ ਮੰਗ ਕੀਤੀ ਕਿ ਜੋ ਪਿਛਲੇ ਸਮੇਂ ਤੋਂ ਉਹਨਾਂ ਦੇ ਪੀਐਫ ਦੀ ਮੰਗ ਹੈ, ਉਸ ਨੂੰ ਪੂਰਾ ਕੀਤਾ ਜਾਵੇ ਅਤੇ ਨਾਲ ਹੀ ਉਹਨਾਂ ਨੇ ਇੱਕ ਹੋਰ ਮੰਗ ਕੀਤੀ ਕਿ ਜਿਹੜੀ ਉਹਨਾਂ ਦੀ ਤਨਖਾਹ ਹੈ, ਉਹ ਸਮੇਂ ਸਿਰ ਪਾਈ ਜਾਵੇ। ਇਸ ਮੌਕੇ ਗੱਲਬਾਤ ਕਰਦੇ ਹੋਏ ਜਥੇਬੰਦੀਆਂ ਦੇ ਨੁਮਾਇੰਦੇ ਨੇ ਆਖਿਆ ਕਿ ਅਗਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਣਮਿੱਥੇ ਸਮੇਂ ਤੱਕ ਇਹ ਹੜਤਾਲ ਜਾਰੀ ਰਹੇਗੀ। Amritsar Fastway khabarnama ਲਈ ਕੈਮਰਾਮੈਨ ਪਰਿ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।